ਆਪਾਂ ਪਛੜਾ ਦੇ ਦਿੰਦੇ ਮੇਰੇ ਲੋਕਰੇ ਵੀ ਜਾਂਦੇ ਕੋਈ ਨਾ ਕੋਈ ਨਾ ਲਾ ਦੇ ਦੋ ਸੱਪ ਪਹਿਲਾਂ ਫਿਰ ਹੈਪੀ ਨਮ ਕਰਕੇ ਵਿਚ ਆਉਂਦੇ ਆ ਤੇਰਾ ਇੱਧਰ ਧਿਆਨ ਦੇ ਇੱਧਰ ਲੈ ਜਾਂਦੇ ਆ ਕੱਲ ਦੋ ਸੋ ਦਾ ਕੰਮ ਕਰਾ ਦੇ ਜਿਹੜੀ ਗੱਲ ਆ ਹਾਂ ਕੀ ਆ ਬਤਾਉਣੇ ਕੋਈ ਹੋਣ ਜੋ ਕੋਡ ਬਤਾ

ਠੀਕ ਅਜੇ ਉੱਪਰ ਕਰੋ ਮੋਢੇ ਦੇ ਉੱਪਰ ਰੱਖੋ ਹੱਥ ਉੱਪਰ ਰੱਖੋ ਜਿਵੇਂ ਜਿੱਤ ਤੁਸੀਂ ਰੱਖੋ ਧਿਆਨ ਇਧਰ ਦੇ ਸਾਹਮਣੇ ਕੈਮਰਾ ਵਿੱਚ ਆਹ ਹੋ ਗਿਆ ਲਾ ਲੀ ਨਾ ਨਹੀਂ ਮੁਸਕੂ ਕੋ ਨਾ ਕਰੀ ਮੈਂ ਹਾਂ ਮੈਂ ਤੁਹਾਨੂੰ ਦਿਖਾ ਲਵਾਂ ਠੀਕ ਇਹ ਵਰਤਦੇ ਆਂ ਦੇ ਸਾਹਮਣੇ ਯਾਹ ਲੁਟੇਓ ਲੇ ਗਿਓ ਇੱਕ ਵਾਰ ਮੁੰਡੇ ਜਿਵੇਂ ਹਾਂ ਇਧਰ ਸਾਹਮਣੇ ਦੇ ਕਿਡਾ ਵੱਡਾ ਦਰਵਾਜ਼ਾ ਲਾ सामने, ठीक है हाँ जी देखो इधर कैमरा सामने ठीक है ठीक हथ रखो चूड़े ध्यान इधर तो सामने आज इधर इधर सामने कैमरे इधर देखो सामने कैमरे हाँ जी इधर ਮੋਬਾਈਲ ਨਾਲ ਨਹੀਂ ਦੇਖਦੀ ਯਾਰ ਕੈਮਰਾ ਮੇਨ ਤੇ ਫੋਟੋ ਚ ਸੋਣੀ ਆਉਣੀ ਜੇ ਸਾਡਾ ਨਾ ਤਾਂ ਸਾਰੇ ਕੈਮਰੇ ਨਾਲ ਇਹ ਤੇ ਲੱਗਦੀ ਕੈਮਰੇ ਦੀ ਜਿਆਦਾ ਵਾ ਚਲੋ ਚਲੋ ਇਹ ਸਟੇਜ ਉੱਤੇ ਲੱਗਦੀ ਸਾਰਿਆਂ ਨੇ ਇਹ ਦੀ ਹੁਣ ਮੈਂ ਚੜ ਰਿਹਾ ਉਹ ਤਾਂ ਕਹਾਣੀ ਚਲੀ ਗਈ ਹਾਂਜੀ ਇਹ ਸਨੈਪ ਕਾਕੇ ਚਾਹ ਬਿਠਾ ਲਓ ਬੱਚੇ ਨੂੰ ਲਾ ਕੇ ਉਠਾ ਹਾਂ ਕਾਕੇ ਤੇ ਸਾਹਮਣੇ

इस तरह ठीक है ਕਿੱਥੇ ਕਿੱਧਰ ਹੋਣੀ ਹੈ ਕਿੱਧਰ ਮੈਂ ਇੱਥੇ ਆਈ ਸੀ ਫਾਈ ਤੇ ਪਰ ਜੇ ਨਾ ਅੰਦਰ ਪਾਸ ਫਾਈ ਤੇ ਸਿਰ ਕੰਮ ਕੱਤੀ ਲੱਗ ਜੀ ਤੇ ਨਾ ਆਏ ਗੱਲ ਛੋਟੀ ਉਹ ਤੋਂ ਬੋਲੋ ਜੀ ਸ਼ਮਨ ਗਵਾਜ ਪਾਉਂਦੇ ਹੋ ਜੀ ਉਹ ਵੱਜ ਰਿਹਾ ਮੇਰੇ ਦਿਨ ਜਿੰਨੇ ਦਾ ਥੋੜਾ ਇੱਧਰ ਨੂੰ ਡਾਲੋ ने, ने, पिछे, पिछे। नहीं नहीं पिछले हाँ जी आवाज़ ठीक है देखो थोड़ा बस ठीक है चेहरे देखा ना सारे ठीक है अदी सामने बिल्कुल ਆ ਸਿਰ ਅਰਸਾ ਵੇਖ ਨਹੀਂ ਆ ਰਿਹਾ ਹਾਂ ਨਹੀਂ ਹਾਂ ਜ ਸਾਹਮਣੇ ਇੱਧਰ ਸਾਹਮਣੇ ਬਿਲਕੁਲ ਠੀਕ ਹੈ ਤਾਂ ਪਾ ਦਿਓ ਪਾ ਦਿਓ ਹਾਂ ਹਮ ਤੋਂ ਤਾਂ ਇਹ ਬਿਠਾ ਬਿਠਾ ਕੇ ਪਾਓ ਕੇ ਸਤਰਾ ਵਿੱਚ ਵਿੱਚ ਰਾ ਦੇ ਇਹੋ ਜਿਹੇ ਸਾਹਮਣੇ ਦਿਹ ਹਾਂ ਜ ਸਾਹਮਣੇ ਇੱਧਰ ਦੇਖਿਓ ਫਲਾ ਦਿਓ इधर <laughs>

ਤਾਂ ਥੱਲੇ ਹਾਂਜੀ ਇੱਕ ਹਸਤਾ ਇੱਕ ਥੱਲੇ ਲੈ ਤਾ ਲੈ ਜੂ ਹੋਲੀ ਉਹ ਕਿਹੜਾ ਤਾਂ ਲੈ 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 ਜਿਹੜੇ ਤੋਂ ਹੋਰ ਤਾਂ ਚੁੱਕੋ ਬਾ ਇਸ ਇੱਥੇ ਰਹਿ ਦੋ ਬਾ ਉੱਪਰ ਲਈ ਉੱਪਰ ਕਰ ਤਾ ਇਹ ਦੇਖ ਕੇ ਮੈਂ